ਐਂ ਲੱਗਦਾ ਹਨਾ ਜਿਵੇਂ ਲਾਈਟ ਭੱਜ ਗਈ ਹੁੰਦੀ ਹੈ। ਪਾਣੀ ਘੱਟ ਨਹੀਂ ਗਿਆ ਹਨਾ ਉਹ ਅੱਗੇ ਨਾਲੋਂ? ਐਂ ਨਹੀਂ ਲੱਗਦਾ ਜਿਵੇਂ ਲਾਈਟ ਭੱਜ ਗਈ ਹੁੰਦੀ ਹੈ। ਜਾਂ ਤਾਂ ਕਿਤੋਂ ਸਾਰਾ ਟੁੱਟ ਟੱਟ ਨਾ ਗਿਆ ਹੋਵੇ। ਚੈੱਕ ਕਰਦੇ ਹਾਂ। ਹੂੰ, ਇੰਨਾ ਤਾਂ ਨੀ ਟੁੱਟਿਆ ਹੋਣਾ। ਇੱਧਰ ਮਾਰ ਛਾਲ। ਹਾਂ ਬਈ, ਲਾਈਟ ਉੱਡ ਗਈ। ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਪਾਣੀ ਲਾਈ ਜਾਂਦੇ ਆ ਬਾਹਰ ਨੂੰ। ਉਹ ਵਾਲੀ ਮੋਟਰ ਚਿੱਟਾ ਰੰਗ ਕਰਿਆ ਜਿਹਨੂੰ, ਉਹ ਵਾਲੀ ਮੋਟਰ ਦਾ। ਆਪਾਂ ਬੀਜੀ ਆ ਸਰੋਂ। ਇੱਧਰ ਵਾਹਣ ਆਪਾਂ ਜਾ ਕੇ ਦਿਖਾਵਾਂਗੇ ਤੁਹਾਨੂੰ ਸਰੋਂ ਚ ਪਾਣੀ ਆ ਜਿਹੜਾ ਉਹ ਲਾਈ ਜਾਂਦੇ ਸਰੋਂ ਨੂੰ। ਉਹ ਸਾਹਮਣੇ ਆਪਣਾ ਘਰ ਆ ਗਿਆ ਦੋਸਤੋ, ਉਹ ਚਿੱਟਾ ਜਿਹਾ। ਆਹ ਟਾਵਰ ਵਾਲਾ ਦੋਸਤੋ ਫਾਰਮ ਆ ਗਿਆ ਮੂਹਰੇ। ਇਹ ਪਿੱਛੇ ਹਟਵੇਂ ਵਾਹਣ ਆ ਗਏ, ਪਿੱਛੇ ਹਟਵੇਂ ਵਾਹਣ ਆ ਗਏ ਦੋਸਤੋ। ਆਇਓ ਦੋਸਤੋ, ਤੁਹਾਨੂੰ ਚੱਲ ਕੇ ਦਿਖਾਉਣੇ ਅੱਗੇ ਵਾਹਣ। ਸਕੂਟਰੀ 'ਚ ਚਾਬ ਚਾਬੀ ਰਹਿ ਗਈ, ਉਹ ਕੱਢ ਕੇ ਲਿਆਉਣੇ ਆ ਦੋਸਤੋ। ਦੇਖ ਸਕਦੇ ਹੋ ਵਿਊ ਤੁਸੀਂ ਪਿੱਛੇ ਹਰੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਹੈ? ਵਧੀਆ ਸਾਰੇ। ਆਪਣਾ ਖਾਣਾ ਪੀਣਾ, ਰਹਿਣਾ ਸਹਿਣਾ, ਬਹਿਣਾ ਦੇਸੀ ਬੱਲੀ ਇਹ। ਚਾਹ ਚੂਹ ਪੀ ਕੇ ਹਟੇ ਆ। ਆਪਣੀ ਕਮੈਰੋ ਕਾਲੀ।
ਆਹ ਕਾਲਾ ਦਿਖਾਉਂਦਾ। ਚਾਬੀ ਕੱਢ ਲਗੇ ਊਂ ਨਾ ਕੋਈ ਚੱਕ ਕੇ ਲੈ ਜੇ ਮੇਰੇ ਸਾਲੇ। ਹੋ ਉਧਰ ਵੀ ਜਾ ਕੇ ਦਿਖਾਉਣਾ ਦੋਸਤੋ ਤੁਹਾਨੂੰ। ਦੱਸੋ ਕੀ ਹਾਲ ਹੈ। ਇੱਕ ਤਾਂ ਨਾ ਫਲਿੱਪ ਕੈਮਰਾ ਨਹੀਂ ਹੁੰਦਾ ਚੱਲਦੀ ਵੀਡੀਓ 'ਚ, ਸਾਲਾ ਇਹ ਪੰਗਾ। ਜੇ ਫਲਿੱਪ ਕੈਮਰਾ ਹੋਵੇ ਫੇਰ ਤਾਂ ਗੱਲਾਂ ਹੀ ਛੱਡ ਕਰਦੇ ਆ ਸੈਟਿੰਗ। ਹਾਂ ਜੀ, ਆਈਫੋਨ ਹੀ ਲਿਆਉਣੇ ਸੀਗਾ ਮੇਰੇ ਕੋਲ ਦੋਸਤੋ ਪਹਿਲਾਂ ਆਈਫੋਨ, ਕਿਸੇ ਕਾਰਨਾਂ ਕਰਕੇ ਉਹ ਹੁਣ ਨਹੀਂ ਨਹੀਂ ਰਿਹਾ, ਹੋਰ ਲਿਆਵਾਂਗੇ। ਇਹ ਕੰਮ ਇਹੋ ਜਿਹਾ ਦੋਸਤੋ, ਇੱਕ ਜਾਣੇ ਨੂੰ ਤਾਂ ਗੇੜਾ ਰੱਖਣਾ ਹੀ ਪੈਂਦਾ। ਜੇ ਇੱਕ ਚਾਹ ਵੀ ਪੀ ਜਾਂਦਾ ਨਾ ਤਾਂ ਦੂਜੇ ਨੂੰ ਤਾਂ ਗੇੜਾ ਰੱਖਣਾ ਹੀ ਪੈਂਦਾ। ਆਹ ਤਾਂ ਖਾਲ ਐਡਾ ਸੜਿਆ ਖਾਲ ਆ ਨਾ, ਛੱਡ ਗੱਲਾਂ ਦੀ। ਬਾਕੀਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਉੱਧਰ ਤਾਂ ਪੱਕਾ ਖਾਲ ਹੈ, ਪਰ ਆਹ ਬਹੁਤ ਸੜਿਆ ਖਾਲ ਹੈ। ਖੱਡਾ ਹੀ ਨਹੀਂ ਸਾਹ ਲੈਣ ਦਿੰਦਾ ਜਿੱਡਾ ਵੀ ਹੈਗਾ ਇਹ, ਨਾ ਤਾਂ ਕੋਈ ਸਵਾਰਦਾ, ਉਹੀ ਗੱਲ ਆ ਜਾਂਦੀ ਹੈ ਨਾ। ਉਹ ਤਿੱਕਰ ਆ ਖੰਭੇ ਤੋਂ ਪਾਣੀ ਮੁੜ ਪਊਗਾ ਇੱਥੋਂ, ਨਿਗਾਹ ਹੀ ਮਾਰਨੀ ਆ, ਮਰੀ ਜਾਂਦਾ ਬੈਠਾ। ਇੱਥੋਂ ਟੁੱਟ ਜਾਂਦਾ ਬੰਦਾ। ਮੋਟਰਾਂ ਦੋ ਮਿਲ ਗਈਆਂ ਆਪਾਂ ਨੂੰ ਦੋਸਤੋ, ਦੋ ਨਾਲ ਤਾਂ ਵਧੀਆ ਲੱਗ ਜੂ। ਆਹ ਦੇਖੋ ਸਰੋਂ। ਪਹਿਲਾ ਪਾਣੀ ਉਦੋਂ ਲਾਇਆ ਸੀ ਜਦੋਂ ਜਿੱਦੇ ਜਾਮ ਲੱਗਿਆ ਸੀ ਹਨਾ ਉਹ, ਜਿੱਦੇ ਜਾਮ ਲੱਗਿਆ ਸੀ ਉਹਦੇ ਲਾਇਆ ਸੀ ਪਹਿਲਾ ਪਾਣੀ। ਇੱਕ ਆਹ ਚੱਲੀ ਜਾਂਦੀ ਹੈ ਇੱਥੇ, ਆਹ ਆਈ ਜਾਂਦਾ ਪਾਣੀ।